ਹੁਕਮੀ ਹੋਵਣ ਆਕਾਰ
ਹੁਕਮ ਨਾ ਕਹਿਆ ਜਾਏ।
ਹੁਕਮ ਨਾ ਕਹਿਆ ਜਾਏ। ਇੱਛਾ ਬੋਲਣ ਤੋਂ ਬੋਲੀ ਤਾਂ ਜੋ ਹੈ ਨਹੀਂ, ਇੱਛਾ ਪੈਦਾ ਹੋ ਗਈ। ਚੁੱਪ ਹੋ ਗਏ, ਮੂੰਹ ਚੁੱਪ ਹੈ ਪਰ ਚੁੱਪ ਨਹੀਂ ਹੈ, ਮਨ ਨਹੀਂ ਚੁੱਪ ਹੈ, ਆਤਮਾ ਚੁੱਪ ਨਹੀਂ, ਇੱਛਾ ਨੂੰ ਪ੍ਰਗਟ ਨਹੀਂ ਕਰ ਰਹੀ। ਪ੍ਰਗਟ ਕਰਾਂਗੇ ਬੋਲ ਕੇ, ਪਰ ਬੁੱਝਣ ਵਾਲੇ ਨੇ ਤਾਂ ਇੱਛਾ ਪੈਦਾ ਹੁੰਦੀ ਸਾਰੇ ਬੁੱਝ ਲਈ, ਉਹ ਤਾਂ ਬੁੱਝ ਲਈ। ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ
ਜੀ ਹੁਕਮ ਮਿਲੈ ਵਡਿਆਈ।
ਜੀ। ਜਿਹੜਾ ਜੀ ਅੱਡ ਹੋਇਆ ਨਾ ਆਪਣੇ ਮੂਲ ਤੇ, ਜੀ ਆਪਣੇ ਮੂਲ ਚ ਸਮਾਇਆ ਹੁੰਦਾ। ਜੀ ਅੱਡ ਹੈ, ਜਗ ਜੀਵਨ ਅੱਡ ਹੈ, ਇੱਕ ਦੋ ਹਿੱਸਿਆਂ ਦੇ ਡਿਵਾਈਡ ਹੁੰਦਾ। ਆਪਣੇ ਜੀ ਨੂੰ, ਆਪਣੇ ਮਨ ਨੂੰ, ਮੇਰਾ ਜੀ ਨਹੀਂ ਕਰਦਾ, ਮੇਰਾ ਮਨ ਨਹੀਂ ਕਰਦਾ, ਇੱਕੋ ਗੱਲ ਹੈ। ਜੀ ਦਾ ਇੱਥੇ ਅਰਥ ਮਨ ਹੈ।
ਮੇਰਾ ਮਨ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ।
ਜੀ ਨਹੀਂ ਲੱਗਦਾ, ਮਨ ਨਹੀਂ ਲੱਗਦਾ। ਜੀ ਦਾ ਅਰਥ ਮਨ ਹੁੰਦਾ ਹੈ। ਇਹ ਤਾਂ ਮਨ ਅੱਡ ਕੀਤਾ ਇਹਦੇ ਨਾਲੋਂ, ਤੇਰੀਆਂ ਇੱਛਾਵਾਂ ਦਾ ਪਟਾਰਾ ਅੱਡ ਕੀਤਾ। ਤੇ ਮਨ 'ਚ ਇੱਛਾ ਪੈਦਾ ਹੋਣਾ, ਮਨ ਤਾਂ ਹੈ ਇੱਛਾ ਦਾ ਪਟਾਰਾ ਹੋ ਰਿਹਾ ਹੈ ਹੀ ਕੁਝ ਨਹੀਂ। ਮਨ ਵਿੱਚ ਇੱਛਾਵਾਂ ਪੈਦਾ ਹੋਣ ਦੀ ਬਿਮਾਰੀ ਸੀ, ਬਾਦੀ ਸੀ। ਇਹ ਬਾਦੀ ਛਡਾਉਣੀ ਹੈ, ਛੱਡਣ ਵਾਸਤੇ ਆਇਆ ਹੈ। ਇਹ ਬਿਮਾਰੀ ਕੀ ਹੈ ਸਾਨੂੰ ਅਸਲ? ਮਨ ਦੇ ਵਿੱਚ ਇੱਛਾ ਪੈਦਾ ਹੋਣ ਲੱਗੀ, ਇਹ ਘੌਰ ਰਸਣ ਲੱਗ ਗਿਆ, ਘੌਰ ਰਸਣ ਲੱਗ ਜਾਂਦਾ, ਜ਼ਖਮ ਰਿਸਣ ਲੱਗ ਗਿਆ, ਰਿਸਣਾ ਬੰਦ ਕਰ ਦਵੇ, ਆਰਾਮ ਆ ਜਾਊਗਾ। ਪਰ ਰਿਸਣਾ ਬੰਦ ਕਰਨਾ, ਜੋ ਇੱਛਾ ਰਿਸ ਰਹੀਆਂ ਨੇ, ਰਿਸ ਜਿੰਨਾ ਚਿਰ ਇੱਛਾਵਾਂ ਰਿਸ ਰਹੀਆਂ ਨੇ ਨਾ, ਓਨਾ ਚਿਰ ਮਾਖਣ ਨਹੀਂ ਰਿਸਦਾ, ਓਨਾ ਚਿਰ ਨਾਮ ਨਹੀਂ ਰਿਸਦਾ, ਇੱਛਾਵਾਂ ਰਿਸਦੀਆਂ ਨੇ। ਮਨ ਵਿੱਚੋਂ ਇੱਛਾਵਾਂ ਰਿਸਦੀਆਂ ਨੇ, ਚਿੱਤ ਵਿੱਚੋਂ ਨਾਮ ਰਿਸਦਾ ਹੀ। ਜਿੱਦਣ ਇੱਛਾ ਦਾ ਰਸਾਅ ਬੰਦ ਹੋ ਜਾਊਗਾ, ਕੁਝ ਦੇਰ ਬਾਅਦ ਅੰਦਰੋਂ ਜ਼ਖਮ ਠੀਕ ਹੋ ਜਾਊਗਾ, ਨਾਮ ਰਿਸਣ ਲੱਗ ਜੂ ਦੂਏ ਪਾਸੇ, ਨਾਮ ਦੇ ਫੁਰਨੇ ਪੈਦਾ ਹੋਣ ਲੱਗ ਜਾਣ। ਨਾਮ ਕਿਉਂ ਨਹੀਂ ਰਿਸਦਾ? ਨਾਮ ਕੀ ਹੈ? ਸੱਚ ਦੀ ਇੱਛਾ, ਸਾਚੇ ਨਾਮ ਕੀ ਭੂਖ ਹੈ, ਉਹ ਰਸਾਉ ਹੈ।
ਇਹ ਝੂਠੇ ਦੀ ਭੁੱਖ ਹੈ, ਮਨ ਝੂਠਾ ਹੈ, ਝੂਠੇ ਦੀ ਭੁੱਖ ਇਹ ਚੋਂ ਰਿਸਦੀ ਹੈ, ਇਹ ਚੋਂ ਪੈਦਾ ਹੁੰਦੀ ਹੈ ਭੁੱਖ। ਜਿੰਨੀਆਂ ਇੱਛਾਵਾਂ ਨੇ ਇਹ ਭੁੱਖਾਂ ਹੀ ਨੇ ਸਾਡੀਆਂ। ਭੁੱਖਿਆ ਭੁੱਖ ਨਾ ਉਤਰ। ਮਾਇਆ ਦੀ ਭੁੱਖ, ਮਾਇਆ ਦੀ ਇੱਛਾ, ਮਾਇਆ ਦੀ ਭੁੱਖ। ਨਾਮ ਦੀ ਭੁੱਖ ਨਹੀਂ ਜਾਗਦੀ ਜਿੰਨਾ ਚਿਰ ਮਾਇਆ ਦੀ ਭੁੱਖ ਹੈ। ਮਾਇਆ ਦੀ ਭੁੱਖ ਬੰਦ ਹੋ ਜਾਊਗੀ, ਇੱਛਾ ਬੰਦ ਹੋ ਜਾਣਗੀਆਂ, ਨਾਮ ਦੀ ਇੱਛਾ ਜਾਗ ਆਊ। ਇੱਛਾ ਇੱਕੋ ਹੀ ਰਿਸਣੀ ਹੈ, ਦੋ ਨਹੀਂ ਰਿਸਣੀ। ਅੰਦਰਲੇ ਮਨ ਦੇ ਵਿੱਚੋਂ ਰਿਸੂ ਫਿਰ। ਮਨ ਦੋ ਨੇ ਨਾ, ਇੱਕ ਅੰਦਰਲਾ ਇੱਕ ਬਾਹਰਲਾ। ਅੰਦਰਲੇ ਮਨ ਨੂੰ ਚਿੱਤ ਕਹਿੰਦੇ ਅਸੀਂ, ਉਹ ਸ਼ੁੱਧ ਹੈ। ਉਹ ਜੋ ਫਿਰ ਨਾਮ ਦੀ ਭੁੱਖ ਪੈਦਾ ਹੋਊ। ਸਾਚੇ ਨਾਮ ਕੀ ਲਾਗਾ, ਜਿੱਦਣ ਸਾਚੇ ਨਾਮ ਦੀ ਭੁੱਖ ਪੈਦਾ ਹੋਊਗੀ ਇਹਦੇ ਅੰਦਰ, ਉਦਣ ਇਹਨੂੰ ਨਾਮ ਮਿਲੂਗਾ। ਉਦਣ ਜੋ ਨਾਮ ਪ੍ਰਗਟ ਹੋਊਗਾ, ਫਿਰ ਆਪ ਵੀ ਖਾਊਗਾ, ਦੂਜਿਆਂ ਨੂੰ ਵੀ ਦਊਗਾ।
ਹੁਕਮੀ ਹੋਵਨ ਜੀ।
ਖਾਵੋ ਖਰਚੋ ਰਣਮਲ ਤੋਟ ਨਾਮ ਬਦਲ ਜਾਏ।
ਭਾਈ ਵਾਧੂ
ਅੰਦਰੋਂ ਵਧੀ ਜਾਣਾ, ਨਿਕਲਣ ਲੱਗਿਆ ਵਧੀ ਜਾਣਾ, ਵਧੀ ਜਾਣਾ, ਜਿੰਨੇ ਮਰਜ਼ੀ ਖਾਈ ਜਾਣ, ਮੁੱਕਣਾ ਹੀ ਨਹੀਂ। ਤਿਨ ਕੀ ਬਰਕਤ ਖਾਏ ਅਸੰਖ ਕਰੋੜ।
ਅਸੰਖ ਕਰੋੜੇ।
ਇੱਕ ਬੰਦੇ ਦੀ ਬਰਕਤ ਨੂੰ ਕਰੋੜਾਂ ਆਦਮੀ ਚਾਹੇ ਖਾ ਲੈਣ, ਮੁੱਕਦਾ ਹੀ ਨਹੀਂ। ਗੁਰਬਾਣੀ ਜਿੰਨੇ ਮਰਜ਼ੀ ਖਾ ਲੈਣ, ਮੁੱਕਦੀ ਹੋਈ ਨਹੀਂ। ਜਿੰਨੇ ਮਰਜ਼ੀ ਕਰ ਲੈਣ, ਇਹ ਨਹੀਂ ਮੁੱਕਦਾ ਗਿਆਨ। ਉਹ ਤਾਂ ਅੱਖਰਾਂ ਦੇ ਗਏ ਲਿਖ ਕੇ। ਚਲੋ ਪ੍ਰਗਟ ਖਾ ਲਓ।
ਹੁਕਮੀ ਹੋਵਨ ਜੀ।
ਇਹ ਜਿਹੜੇ ਜੀ ਪੈਦਾ ਹੋਏ ਨੇ, ਮਨ ਅੱਡ ਕਰਤਾ, ਅੱਡ ਕਰਕੇ ਮਾਇਆ ਨਾਲ ਜੋੜਤਾ, ਕਿਉਂਕਿ ਮਾਇਆ ਦੀ ਭੁੱਖ ਹੈ ਨਾ। ਕਿਸੇ ਕਰਕੇ ਇਹਨੂੰ ਕਿਹਾ ਮਾਇਆ ਦੀ ਭੁੱਖ ਕਰਕੇ ਜਨਮ ਹੋਇਆ, ਤਿਆਗ ਦੇ, ਗਾਹਾਂ ਦਾ ਜਨਮ ਨਾ ਹੋਵੇ ਤੇਰਾ। ਪਿੱਛੇ ਮਾਇਆ ਦੀ ਭੁੱਖ ਰਹਿ ਗਈ ਸੀ, ਕੱਚਾ ਟੁੱਟ ਗਿਆ, ਬਣ ਦੇ ਵਿੱਚ ਲੱਗਿਆ ਹੋਇਆ ਸੀ ਫਲ ਦਰਖਤ ਨੂੰ, ਕੱਚਾ ਟੁੱਟ ਗਿਆ, ਮਾਇਆ ਦੀ ਜੋ ਤੈਨੂੰ ਭੁੱਖ ਸੀ ਤਾਂ ਜਨਮ ਲਿਆ। ਹੁਣ ਮਾਇਆ ਦੀ ਭੁੱਖ ਪੂਰੀ ਕਰ ਲੈ, ਛੱਡ ਦੇ, ਸਮਝ ਲੈ। ਸਮਝ ਬਿਨਾਂ ਮਾਇਆ ਦੀ ਭੁੱਖ ਪੂਰੀ ਨਹੀਂ ਹੋਣੀ। ਸਮਝ ਕੀ ਆ ਕਿ ਭੁੱਖ ਪੂਰੀ ਹੋਣ ਵਾਲੀ ਹੋਈ ਨਹੀਂ, ਜਿੰਨੀ ਮਾਇਆ ਸ੍ਰਿਸ਼ਟੀ 'ਚ, ਇਹਦੇ ਨਾਲ ਭੁੱਖ ਪੂਰੀ ਹੋਣੀ ਨਹੀਂ, ਇੱਕ ਆਦਮੀ ਦੀ ਨਹੀਂ ਹੋਣੀ। ਇਹ ਪੋਸੀਬਲ ਨਹੀਂ ਭੁੱਖ ਪੂਰੀ ਹੋਣੀ, ਇਹ ਭੁੱਖ ਦਾ ਤਿਆਗ ਹੀ ਕਰਨਾ ਪੈਣਾ। ਭੁੱਖਿਆ ਭੁੱਖ ਨਾ ਉੱਤਰ ਦੀ, ਇੱਕ ਆਦਮੀ ਦੀ ਭੁੱਖ ਜੋਗੀ ਵੀ ਮਾਇਆ ਨਹੀਂ ਹੈ।
ਪੁੱਤਰ
ਇੱਕ ਆਦਮੀ ਦੀ ਭੁੱਖ ਕਰਨ ਜੋਗੀ ਸਾਰੀ ਸ੍ਰਿਸ਼ਟੀ ਦੀ ਮਾਇਆ ਨਹੀਂ ਹੈ।
ਇਸ ਕਰਕੇ ਭੁੱਖ ਜਿਹੜੀ ਪੂਰੀ ਹੋਣੀ ਹੁੰਦੀ ਉਹਦਾ ਤਿਆਗ ਹੀ ਚੰਗਾ ਹੁੰਦਾ। ਜਿਹੜੀ ਇੱਛਾ ਪੂਰੀ ਨਹੀਂ ਹੋਣੀ, ਇੱਛਾ ਹੀ ਛੱਡ ਦੇਣੀ ਚਾਹੀਦੀ। ਉਹ ਇੱਛਾ ਤਿਆਗ, ਜੇ ਉਹ ਇੱਛਾ ਨਹੀਂ ਤਿਆਗੂਗਾ ਨੁਕਸਾਨ ਹੋਊਗਾ। ਜਿਹੜੀ ਇੱਛਾ ਸਾਨੂੰ ਪਤਾ ਪੂਰੀ ਨਹੀਂ ਹੋਣੀ, ਛੱਡ ਦੇਣੀ ਚਾਹੀਦੀ। ਅਕਲਮੰਦੀ ਉਹਦੇ ਨੂੰ ਛੱਡ ਦੇਣ ਵਿੱਚ। ਦਸ ਛੱਡ, ਛੱਡੇ ਤੇ ਪੂਰੀ ਹੋ ਗਈ, ਉਹ ਛੱਡੇ ਤੇ ਪੂਰੀ ਹੋ ਗਈ। ਜੇ ਰੱਖੀ ਹੋਈ ਆ ਪੂਰੀ ਨਹੀਂ ਹੋਣੀ, ਜਿੱਦਣ ਛੱਡਤੀ ਪੂਰੀ ਹੋ ਗਈ ਇੱਛਾ। ਸਭ ਇੱਛਾ ਪੂਰੀਆਂ ਦਾ ਮਤਲਬ ਇਹ ਹੈ, ਛੱਡੇ ਦੇ ਬਾਅਦ ਸਮਝ ਆ ਜੂ ਵੀ ਇੱਛਾ ਬੇਵਕੂਫੀ ਸੀ, ਇੱਛਾ ਹੀ ਬੇਵਕੂਫੀ ਸੀ ਮੇਰੀ, ਇੱਛਾ ਪੈਦਾ ਹੋਣੀ ਪਾਗਲਪਣ ਸੀ ਮਾਇਆ ਦੀ। ਪਾਗਲਪਣ ਕਰਕੇ ਤਾਂ ਇੱਥੇ ਘੁੰਮਦਾ ਫਿਰਦਾ, ਅਕਲ ਲੈਣੇ ਆਇਆ ਹੋਇਆ, ਵਿਵੇਕ ਬੁੱਧੀ ਡਿਵੈਲਪ ਕਰਨਾ ਆਇਆ। ਜਦੋਂ ਵਿਵੇਕ ਬੁੱਧੀ ਆ ਗਈ ਅਕਲ ਆ ਜੂ। ਵਿਵੇਕ ਬੁੱਧੀ ਅਸਲ ਦੇ ਵਿੱਚ ਅਕਲ, ਇਹ ਤੋਂ ਘੱਟ ਵਾਲੀ ਅਕਲ ਅਕਲ ਨਹੀਂ ਕਹਿੰਦੇ। ਵਿਵੇਕ ਬੁੱਧ ਜਿਹੜੀ ਹੈਗੀ ਹੈ ਉਹ ਤੋਂ ਘੱਟ ਅਕਲ ਜਿਹੜੀ ਹੈ ਉਹ ਜੰਮਣ ਮਰਨ ਚ ਰੱਖਦੀ ਹੈ। ਉਹ ਤੋਂ ਘੱਟ ਵਾਲੀ ਜਿਹੜੀ ਅਕਲ ਹੈ, ਕਿੰਨੀ ਉਹ ਹੋਵੇ ਚਾਹੇ, ਉਹ ਜੰਮਣ ਮਰਨ ਚ ਰੱਖਦੀ। ਭਗਤਾਂ ਕੋਲ ਵਿਵੇਕ ਬੁੱਧੀ ਤੋਂ ਘੱਟ ਅਕਲ ਸੀ ਤਾਂ ਜਨਮ ਹੋਇਆ, ਚਾਹੇ ਰੱਤੀ ਘੱਟ ਸੀ, ਚਾਹੇ ਅੱਧੀ ਰੱਤੀ ਉਹ ਘੱਟ ਸੀ, ਘੱਟ ਜ਼ਰੂਰ ਸੀ। ਘੱਟ ਬਿਨਾਂ ਜਨਮ ਨਹੀਂ ਹੋ ਸਕਦਾ। ਉਹ ਘਾਟਾ ਹੀ ਪੂਰਾ ਕਰਨਾ ਹੈ ਸਾਰੇ। ਘਾਟਾ ਆਪਣਾ ਦਾ ਪੂਰਾ ਸੌਖਾ ਹੀ ਕਰ ਲਿਆ ਉਹਨਾਂ ਨੇ। ਲਾਭ ਜਿਹੜਾ ਸੰਸਾਰ ਨੂੰ ਦੇ ਦਿੱਤਾ, ਉਹ ਆਪਣਾ ਘਾਟਾ ਦਾ ਪੂਰਾ ਸੌਖਾ ਹੀ ਕਰ ਲਿਆ। ਥਾ ਹੀ ਥੋੜਾ ਭੁਲੇਖਾ ਸੀ, ਭੁਲੇਖਾ ਹੀ ਘਾਟਾ ਹੁੰਦਾ, ਭੁਲੇਖਾ ਹੀ ਘਾਟਾ ਸੀ ਔਰ ਭੁਲੇਖਾ ਸੀ। ਭੁਲੇਖਾ ਛੇਤੀ ਉਹ ਦੂਰ ਹੋ ਗਿਆ, ਛੱਡਤੀ ਉਹ ਮਾਇਆ ਵਾਲੀ ਭੁੱਖ। ਨਾਨਕ ਨੇ ਜੰਮਦੇ ਨਹੀਂ ਛੱਡੀ ਹੋਈ ਸੀ, ਕਿਤੇ ਮਾੜੀ ਮੋਟੀ ਹੋਊ ਬਸ ਮਾਂ। ਹੁਣ ਘਰਦਿਆਂ ਨੂੰ ਚੰਗਾ ਨਹੀਂ ਸੀ ਲੱਗਦਾ, ਮਾਇਆ ਦੀ ਭੁੱਖ ਛੱਡਤੀ। ਕਮਾਵੇ ਕਿਵੇਂ ਜਿਹਨੂੰ ਮਾਇਆ ਦੀ ਭੁੱਖ ਨਹੀਂ? ਸੰਸਾਰੀ ਬੰਦਾ ਬਣੇ ਕਿਵੇਂ ਜਿਹਨੂੰ ਮਾਇਆ ਦੀ ਭੁੱਖ ਹੈਗੀ ਨਹੀਂ ਜੰਮਦੇ ਨੂੰ। ਹੁਣ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਸੰਸਾਰੀ ਬੰਦਾ ਚੰਗਾ ਲੱਗਦਾ, ਕਾਰੋਬਾਰ ਕਰੇ, ਖਾਨਦਾਨ ਦਾ ਨਾਂ ਉੱਚਾ ਕਰੇ। ਹੁਣ ਨੀਵਾਂ ਹੋ ਗਿਆ, ਹੁਣ ਨਾਨਕ ਨੇ ਨੀਵਾਂ ਕਰਤਾ। ਉਹ ਉੱਚਾ ਕਰਨ ਲੱਗਿਆ ਹੈ, ਉਹ ਸਮਝਦੇ ਨੇ ਵੀ ਇਹ ਡੋਬਣ ਲੱਗਿਆ ਹੈ। ਹੁਣ ਉਹਨੂੰ ਤਾਂ ਪਤਾ ਉੱਚਾ ਕਿਵੇਂ ਹੁੰਦਾ, ਨੀਵਾਂ ਕਿਵੇਂ ਹੁੰਦਾ।
ਜਿਹੜੇ ਨੀਵੇਂ ਨੇ ਖੜੇ, ਉਹ ਉਹਨੂੰ ਆਪਣੇ ਵੱਲ ਨੂੰ ਖਿੱਚਦੇ ਨੇ, ਨੀਵੇਂ ਵੱਲ ਨੂੰ। ਉਹ ਨੀਵੇਂ ਵਾਲੇ ਪਾਸੇ ਨੂੰ ਉੱਚਾ ਸਮਝਦੇ ਨੇ। ਮਾਇਆ ਦੀ ਵਡਿਆਈ ਨੀਵੀਂ ਪੱਧਰ ਨੂੰ ਨੀਵੀਂ ਹੈ। ਮਾਇਆ ਦੀ ਵਡਿਆਈ ਤਾਂ ਨਰਕ ਵੱਲ ਨੂੰ ਜਾਣ ਵਾਲੀ ਹੈ, ਨੀਵੇਂ ਤੁਹਾਨੂੰ ਜਾਣ ਵਾਲੀ ਹੈ। ਰਾਜੋ ਨਰਕ ਤਾਂ ਹੀ ਕਿਹਾ, ਉਹ ਉਧਰ ਨੂੰ ਖਿੱਚਦੇ ਨੇ। ਸੰਸਾਰੀ ਸੋਚ ਮੁਤਾਬਕ ਉਹ ਵੱਡੇ ਨੇ। ਜਿਹੜੇ ਜ਼ਿਆਦਾ ਡੂੰਘੇ ਟੋਏ 'ਚ ਖੜਾ, ਉਹ ਕਹਿੰਦਾ ਮੈਂ ਵੱਡਾ ਸੰਤ ਹਾਂ, ਪੂਰਾ ਮੇਰਾ ਡੂੰਘਾ ਜ਼ਿਆਦਾ, ਮੈਂ 80 ਪੌੜੀਆਂ ਉਤਰ ਕੇ ਜਾਂਦਾ ਤੇ 5 ਪੌੜੀਆਂ ਉਤਰ ਕੇ ਹੀ ਜਾਂਦਾ, 80 ਉਹ ਚੜ੍ਹਨੀਆਂ ਪੈਂਦੀਆਂ ਨੇ ਮੈਨੂੰ। ਕੋਈ ਉੱਚੇ ਜ਼ਿਆਦਾ ਬੈਠਾ ਪਹਾੜ ਤੇ, ਉਹ ਕਹਿੰਦਾ ਮੈਂ ਵੱਡਾ, ਮੈਂ ਕਿਹੜੀ ਟੀਸੀ ਤੇ ਬੈਠਾ। ਮਾਇਆ ਦੇ ਵਿੱਚ ਹੈ ਸਭ ਕੁਝ। ਉਹ ਦ੍ਰਿਸ਼ਟੀਕੋਣ ਮਾਇਆ ਵਾਲਾ ਸਭ, ਵੱਡਾ ਨਹੀਂ ਹੈ। ਵੱਡਾ ਉਹ ਹੈ ਜਿਹਨੇ ਭਾਣਾ ਮੰਨਿਆ, ਜਿਹਨੇ ਭਾਣਾ ਇਹੀ ਨਹੀਂ ਮੰਨ ਹੁੰਦਾ ਨਾ। ਸਭ ਤੋਂ ਔਖਾ ਕੰਮ ਜਿਹੜਾ ਕਰੇ ਵੱਡਾ ਉਹ ਹੁੰਦਾ ਨਾ। ਦੁਨੀਆ 'ਚ ਸਭ ਤੋਂ ਔਖਾ ਕੰਮ ਹੈ ਭਾਣਾ ਮੰਨਣਾ। ਸਭ ਇਹ ਤੋਂ ਸੌਖੇ ਨੇ ਕੰਮ, ਸਾਰੇ ਹੀ ਫਟਾਫਟ ਕੰਮ ਕਰੀ ਜਾਂਦੇ ਨੇ। ਹੋਰ ਜਿਹੜਾ ਕੰਮ ਮਰਜ਼ੀ ਲੈ ਲਓ, ਔਖਾ ਦੱਸ ਦੋ, ਦੁਨੀਆ ਉਸੇ ਨੂੰ ਪੈ ਜਾਂਦੇ ਨੇ, ਔਖਾ ਹੀ ਕਰਨਾ। ਸਭ ਤੋਂ ਔਖਾ ਕੰਮ ਭਾਣਾ ਮੰਨਣਾ, ਮੰਨ ਕੇ ਦਿਖਾਓ ਕੋਈ। ਉਹਦਾ ਕੰਪੀਟੀਸ਼ਨ ਨਹੀਂ ਕਿਸੇ ਨਾਲ। ਇਹ ਤੋਂ ਉੱਪਰ ਕੋਈ ਜਾ ਹੀ ਨਹੀਂ ਸਕਦਾ, ਅਵਿਨਾਸ਼ੀ ਰਾਜ ਮਿਲਦਾ। ਇਹ ਤੋਂ ਉੱਪਰ ਕੋਈ ਦੁਨੀਆ ਦੀ ਵਡਿਆਈ ਹੈ ਹੋਈ ਨਹੀਂ, ਮੰਨ ਕੇ ਤਾਂ ਦਿਖਾਓ। ਰਾਸ਼ਟਰਪਤੀ ਦਾ ਜਿਹਨੂੰ ਤਾਂ ਉਹ ਮਿਲ ਜਾਂਦਾ ਪੁਰਸਕਾਰ, ਉਹ ਆਕੜੇ ਫਿਰਦੇ ਨੇ, ਮੈਨੂੰ ਜੀ ਗੋਲਡ ਮੈਡਲ ਮਿਲ ਗਿਆ ਮੈਨੂੰ। ਉਹ ਮੈਡਲ ਕਿਸੇ ਨੂੰ ਪੁੱਛਣਾ ਵੀ ਨਹੀਂ ਹੈ। ਅੰਗਰੇਜ਼ਾਂ ਦੇ ਰਾਜ ਬਥੇਰੇ ਮਿਲੇ ਤੇ ਕੋਈ ਨਹੀਂ ਪੁੱਛਦਾ। ਉਦੋਂ ਪਹਿਲੇ ਰਣਜੀਤ ਸਿੰਘ ਦੇ ਦਿੱਤੇ ਹੋਣੇ ਨੇ, ਕੋਈ ਨਹੀਂ ਪੁੱਛਦਾ। ਮੁਗਲਾਂ ਦੇ ਦਿੱਤੇ ਹੋਣੇ, ਕੋਈ ਨਹੀਂ ਪੁੱਛਦਾ, ਪੁੱਛਦਾ ਕੋਈ। ਉਦੋਂ 2-4 ਹਜ਼ਾਰ ਸਾਲ ਪਹਿਲਾਂ ਦੇ ਹੋਣੇ ਨੇ, ਕੋਈ ਨਹੀਂ ਪੁੱਛਦਾ। ਧਰੂ ਪ੍ਰਹਲਾਦ ਦੇ ਨੂੰ ਇੱਥੇ ਹੀ ਪੁੱਛਦੇ ਨੇ ਲੋਕ। ਧਰੂ ਪ੍ਰਹਲਾਦ ਨੂੰ ਜੋ ਮੈਡਲ ਮਿਲਿਆ ਭਗਤੀ ਦਾ, ਇੱਥੇ ਹੀ ਪੁੱਛਦੇ ਨੇ। ਉਹਨਾਂ ਦੀ ਗੱਲ ਚੱਲਦੀ ਹੈ, ਉਹਨਾਂ ਨੂੰ ਭੁੱਲ ਗਏ ਸਾਰੇ। ਵੱਡੇ ਵੱਡੇ ਰਾਜੇ ਹੋਏ, ਰਾਜੇ ਨੂੰ ਭੁੱਲ ਗਏ ਲੋਕ। ਇਹਨੂੰ ਕਦੇ ਨਹੀਂ ਭੁੱਲੇ।
ਕੋ ਗੋਲਡ ਮੈਡਲ ਹੈ ਨਾ, ਉਹ ਸੋਨਾ ਹੀ ਹੈ ਨਾ, ਸੰਸਾਰੀ ਚੀਜ਼ ਹੈ ਨਾ। ਇਹਨਾਂ ਨੇ ਕਿਹਾ ਤੈਸਾ ਸੋਹਣ ਤੈਸੀ ਉਸ ਮਾਟੀ। ਇਹਨਾਂ ਨੂੰ ਗੋਲਡ ਮੈਡਲ ਮਿੱਟੀ ਬਰਾਬਰ ਹੀ ਹੈ। ਭਗਤ ਉਹਨੂੰ ਮਿੱਟੀ ਸਮਝਦੇ ਨੇ, ਗੋਲਡ ਮੈਡਲ ਸਮਝਦੇ ਨੇ, ਕਹਿੰਦੇ ਨੇ ਮਿੱਟੀ ਯਾਰ, ਮਿੱਟੀ ਦਾ ਹੋਇਆ ਤਾਂ ਵੀ ਕੋਈ ਗੱਲ ਹੈ। ਜੇ ਕਿਸੇ ਦੀ ਠਿੱਕਰੀ ਦੇ ਵਿੱਚ ਪਾ ਕੇ ਦੇਤੀ ਅਸੀਂ ਤਾਂ ਵੀ ਸਾਨੂੰ ਬਰਾਬਰ ਹੈ, ਉਹ ਗੋਲਡ ਵਾਲਾ ਵੀ ਬਰਾਬਰ ਹੈ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਅੱਗ ਨਾਲ ਜਾਲਦੇ ਹੋਏ ਇਹਨਾਂ ਨੂੰ। ਇਹਦੇ ਖਾਤਰ ਆ ਲੜਾਈਆਂ ਸਾਰੀਆਂ, ਠੰਡੀ ਜੰਗ ਔਰ ਗਰਮ ਜੰਗ ਇਹਦੇ ਵਾਸਤੇ ਹੀ ਹੈ। ਜਿੰਦਾਬਾਦ ਮੁਰਦਾਬਾਦ ਇਹਦੇ ਵਾਸਤੇ ਹੀ ਹੈ। ਇਲੈਕਸ਼ਨ ਇਹਦੇ ਵਾਸਤੇ ਹੀ ਨੇ, ਮਾਰ ਕਾਟ ਇਹਦੇ ਵਾਸਤੇ ਹੀ ਹੈ, ਦੁਨੀਆ ਦੀ ਵਡਿਆਈ ਵਾਸਤੇ। ਭਾਣਾ ਮੰਨਣਾ ਔਖਾ ਕੰਮ ਦੁਨੀਆ 'ਚ ਕੋਈ ਨਹੀਂ, ਸਭ ਤੋਂ ਸੌਖੇ ਕੰਮ ਨੇ। ਆਪਣੇ ਮਨ ਨੂੰ ਮਾਰੇ ਤੇ ਬਿਨਾਂ ਭਾਣਾ ਨਹੀਂ ਮੰਨਿਆ ਜਾ ਸਕਦਾ। ਇੱਛਾ ਮਾਰਨੀ, ਮਨ ਮਾਰਨਾ ਬਰਾਬਰ। ਜਿਹਨੇ ਆਪਣੀ ਇੱਛਾ ਮਾਰ ਲਈ ਉਹਨੇ ਮਨ ਮਾਰ ਲਿਆ। ਅਸਲ 'ਚ ਮਨ ਮਰਦਾ ਨਹੀਂ, ਮਨ ਅਮਰ ਹੋ ਜਾਂਦਾ ਇੱਛਾ ਮਾਰੀ ਤੇ। ਮਰਦਾ ਹੀ ਓਨਾ ਚਿਰ ਹੈ ਜਿੰਨਾ ਚਿਰ ਇਹਦੀ ਇੱਛਾ ਹੈ। ਇਹ ਜੰਮਦਾ ਮਰਦਾ ਹੀ ਓਨਾ ਚਿਰ ਹੈ ਜਿੰਨਾ ਚਿਰ ਇਹਦੀ ਇੱਛਾ। ਜਿੱਦਣ ਇੱਛਾ ਛੱਡਤੀਆਂ ਅਮਰ ਹੋ ਜੂਗਾ ਇਹ। ਐਸੀ ਮਰਨੀ ਜੋ ਮਰੇ ਬਹੁੜ ਨਾ ਮਰਨਾ ਹੋਏ।
ਬਹੁਤ
ਐਸੀ ਮਰਨੀ ਹੈ, ਇੱਛਾ ਦੀ ਤਿਆਗ ਕਰਨੀ, ਐਸੀ ਮਰਨੀ ਹੈ ਦੁਬਾਰਾ ਮਰਨਾ ਹੋਣਾ ਹੀ ਨਹੀਂ, ਅਮਰ ਹੋ ਜਾਂਦਾ। ਮਰਤਾ ਮਰਤਾ ਜਗ ਮੂਆ, ਸਾਰੇ ਸੰਸਾਰ ਰੋਜ਼ ਮਰਦੇ ਨੇ।
ਮਾਫੀ ਨਹੀਂ।
ਮਰ ਵੀ ਨਾ ਜਾਣੇ ਕੋਈ, ਸੰਸਾਰ ਨਹੀਂ ਜਾਣਿਆ ਕਿ ਮਰਨਾ ਕਹਿੰਦੇ ਕਿਹਨੂੰ ਨੇ। ਸੰਸਾਰ ਸਰੀਰ ਦੇ ਤਿਆਗ ਨੂੰ ਮਰਨਾ ਮੰਨਦਾ ਹੈ, ਮਰਨਾ ਹੁੰਦਾ ਹੀ ਨਹੀਂ। ਗੁਰਬਾਣੀ ਨਹੀਂ ਮੰਨਦੀ ਇਹਨੂੰ ਮਰਨਾ, ਗੁਰਬਾਣੀ ਨਹੀਂ ਮੰਨਦੀ ਇਹ ਮਰਨਾ। ਇਹ ਚੋਲਾ ਬਦਲਿਆ ਮਰਿਆ ਕਿੱਥੇ ਹੈ? ਜੇ ਕਿਤੇ ਮਰ ਜਵੇ, ਇੱਛਾ ਤਿਆਗ ਦੇਵੇ ਜਿਉਂਦੇ ਜੀ, ਬਹੁੜ ਨਾ ਮਰਨਾ ਹੋਏ, ਫਿਰ ਮਰਨਾ ਇਹਦਾ ਕਿਵੇਂ ਹੋ ਜੂ? ਇਹ ਸੋਨਾ ਹੀ ਬਣਦਾ ਇੱਛਾ ਤਿਆਗ ਕੇ।
ਇੱਛਾਵਾਂ ਦਾ ਮਰਨਾ ਹੀ ਮਰਨਾ।
ਹਾਂ, ਇੱਛਾਵਾਂ ਨੂੰ ਮਾਰ ਦੇਵੇ ਆਪਣੇ ਅੰਦਰੋਂ। ਇੱਛਾਵਾਂ ਮਾਰਦਾ ਮਾਰਦਾ ਸਭ ਕੁਝ ਹੀ ਮਰ ਜਾਂਦਾ ਪਹਿਲਾਂ ਹੀ। ਬੈਰ ਵਿਰੋਧ ਮਰ ਜਾਂਦਾ, ਕਾਮ ਕ੍ਰੋਧ ਮਰ ਜਾਂਦਾ, ਲੋਭ ਮੋਹ ਮਰ ਜਾਂਦਾ। ਇੱਛਾਵਾਂ ਮਰਦੀਆਂ ਹੀ ਜਦ ਨੇ ਜਦ ਸਭ ਮਰ ਜਾਂਦਾ। ਸਾਰੇ ਔਗਣ ਮਰ ਜਾਂਦੇ ਨੇ, ਇੱਛਾ ਜਦ ਮਰਦੀ ਹੈ ਜਦ। ਪਰ ਟਾਰਗੇਟ ਇੱਛਾ ਮਾਰਨ ਦਾ ਰੱਖੇ।
ਇੱਛਾ ਮਾਰਨ ਦਾ ਟਾਰਗੇਟ ਸਭ ਕੁਝ ਪਹਿਲਾਂ ਪਹਿਲਾਂ ਹੀ ਮਰ ਜਾਣਾ, ਆਖਰ ਜਾ ਕੇ ਇੱਛਾ ਦਾ ਨੰਬਰ ਆਉਣਾ। ਪਰ ਇੱਥੇ ਨੂੰ ਮਰਨਾ ਕਹਿੰਦੇ ਨੇ। ਮਰ ਪੀ ਨਾ ਜਾਣਿਆ ਕੋਏ। ਅਸਲੀ ਮਰਨਾ ਕੀ ਹੁੰਦਾ ਸੰਸਾਰ ਨੇ ਜਾਣਿਆ ਹੀ ਨਹੀਂ। ਐਸੀ ਮਰਨੀ ਜੇ ਮਰੇ ਬਹੁੜ ਨਾ ਮਰਨਾ ਹੋਏ। ਕਿਆ ਜਾਣੈ ਕਬ ਮਰੇਂਗੇ, ਕੈਸਾ ਮਰਨਾ ਹੋਏ। ਗੁਰੂ ਅਮਰਦਾਸ ਜੀ ਕਹਿੰਦੇ ਪਤਾ ਨਹੀਂ ਇੱਛਾਵਾਂ ਕਦੋਂ ਮੁੱਕਣਗੀਆਂ ਮੇਰੀ। ਕਿਆ ਜਾਣੈ ਕਬ ਮਰੇਂਗੇ, ਪਤਾ ਨਹੀਂ ਇੱਛਾਵਾਂ ਕਿੱਦਣ ਮੁੱਕਣਗੀਆਂ। ਇਹ ਖਹਿੜਾ ਛੱਡਦੀਆਂ ਹੀ ਨਹੀਂ, ਮਾਰ ਰਹੇ ਹਾਂ ਰੋਜ਼, ਹੋਰ ਮਾਰ ਰਹੇ ਹਾਂ, ਰੋਜ਼ ਪੈਦਾ ਹੋ ਜਾਂਦੇ, ਹੋਰ ਮਾਰ ਰਹੇ ਹਾਂ, ਰੋਜ਼ ਪੈਦਾ ਹੋ ਜਾਂਦੇ। ਕਿਆ ਜਾਣੇ ਕਬ ਮਰੇਂਗੇ, ਕੈਸਾ ਮਰਨਾ ਹੋਏ। ਮਰਨ ਤੋਂ ਬਾਅਦ ਕਿਹੋ ਜਿਹਾ ਆਨੰਦ ਹੋਊਗਾ ਜਦੇ ਪਤਾ ਲੱਗੂਗਾ ਨਾ ਕੈਸਾ ਮਰਨਾ ਹੈ, ਮਰਨ ਦੇ ਬਾਅਦ ਕੀ ਹੋਊ। ਕਬੀਰ ਕੀ ਕਹਿੰਦਾ? ਕਬੀਰ ਜਿਸ ਦਿਨ ਹਉ ਮੁਆ ਪਾਛੇ ਪਿਆ ਆਨੰਦ। ਆਨੰਦ ਤਾਂ ਪਿੱਛੋਂ ਹੋਇਆ ਨਾ, ਆਨੰਦ ਪਿੱਛੋਂ ਹੋਣਾ, ਪਹਿਲਾਂ ਇੱਛਾਵਾਂ ਛੱਡਣੀਆਂ ਪੈਣੀਆਂ। ਮੈਂ ਮਿਲਿਆ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ। ਮਨ ਤਾਂ ਆਪਣੇ ਉਹਦੇ ਵਿੱਚ ਮਿਲ ਗਿਆ, ਮੂਲ ਚ ਸਮਾ ਗਿਆ। ਮੈਂ ਮਿਲਿਆ ਪ੍ਰਭ ਆਪਣਾ, ਮੈਨੂੰ ਆਪਣਾ ਪ੍ਰਭ ਮਿਲ ਗਿਆ, ਮੈਨੂੰ ਆਪਣਾ ਮੂਲ ਮਿਲ ਗਿਆ, ਮੈਂ ਜੋਤੀ ਜੋਤ ਸਮਾ ਗਿਆ। ਇਹਨੂੰ ਹੈ ਜੋਤੀ ਜੋਤ ਮਾ ਉਦਣੇ ਸਮਾ ਗਿਆ ਜਦੋਂ ਮਰਿਆ ਸੀ। ਇਹ ਮੰਨਦੇ ਮਰਨ ਵਾਲੇ ਮੌਤ ਹੈ। ਇਹ ਜਿਹੜੇ ਜੋਤੀ ਜੋਤ ਸਮਾਉਣ ਦੇ ਦਿਨ ਮਨਾਉਂਦੇ ਨੇ ਨਾ, ਇਹ ਸਾਰੇ ਮੂਰਖਾਂ ਦੇ ਨੇ, ਇਹਨਾਂ ਨੂੰ ਕੀ ਪਤਾ ਵੀ ਜੋਤੀ ਜੋਤ। ਇਹ ਮਨਮੁਖ ਨੇ, ਸਰੀਰ ਦੇ ਮਰਨ ਨਾਲ ਇਹਨਾਂ ਦਾ ਮਰਨਾ, ਸਰੀਰ ਦੇ ਜੰਮਣ ਨਾਲ ਜੰਮਣਾ। ਇਹ ਜਿਹੜੇ ਗੁਰਪੁਰਬ ਮਨਾਉਂਦੇ ਨੇ, ਇਹਨਾਂ ਨੂੰ ਕੀ ਪਤਾ ਗੱਲ ਕੀ ਹੈ, ਮੂਰਖ ਨੇ। ਗੁਰੂਆਂ ਨੇ ਕਿਉਂ ਨਹੀਂ ਮਨਾਏ ਪਹਿਲਾਂ? ਉਹਨਾਂ ਨੂੰ ਪਤਾ ਸੀ, ਇਹਨਾਂ ਨੂੰ ਪਤਾ ਕੋਈ ਨਹੀਂ। ਇਹ ਤਾਂ ਹੈ ਪਿਓਰ ਹਿੰਦੂ ਨੇ, ਵਧੀਆ ਹਿੰਦੂ ਨੇ, ਘਟੀਆ ਨਹੀਂ ਹੈਗੇ।
ਕਹਿੰਦਾ ਜਿਸ ਦਿਨ ਹੋਮ ਹੁਆ, ਇਹਦਾ ਮਤਲਬ ਵੀ ਆਪਣਾ ਵਜੂਦ ਛੱਡਦਾ ਹੈ।
ਹਾਂ, ਜਿੱਦਣ ਹਉਮੈ ਛੱਡਤੀ, ਮੈਂ ਆਪਣਾ ਵਜੂਦ ਹੀ ਖਤਮ ਕਰ ਲਿਆ, ਮੇਰੀ ਇੱਛਾ ਹੀ ਨਹੀਂ ਰਹੀ ਜਿਉਣ ਦੀ, ਮਰਨਾ ਹੀ ਕਬੂਲ ਕਰ ਲਿਆ। ਉਦਣ ਮਰ ਗਿਆ ਜਿੱਦਣ ਇਹਨੇ ਕਬੂਲ ਕਰ ਲਿਆ ਮਰਨਾ। ਫਿਰ ਹੋਰ ਪੁੱਛਦਾ ਕਬੀਰ, ਕਹਿੰਦਾ ਮੈਂ ਕਬੂਲ ਕੀਤਾ ਸੀ ਮਰਨ ਨੂੰ, ਮੈਂ ਤਾਂ ਮਰਿਆ ਹੀ ਨਹੀਂ, ਇਹ ਕੀ ਗੱਲ ਹੋਈ? ਗੁਰੂ ਨੂੰ ਪੁੱਛਿਆ ਜਾ ਕੇ, ਸਵਾਲ ਕਰਦਾ।
ਉਹ ਕੈਸੇ
ਮੈਂ ਮਰਿਆ, ਮੈਂ ਕਿਉਂ ਨਹੀਂ ਮਰਿਆ? ਮੈਂ ਕਿਉਂ ਨਹੀਂ ਮਰਿਆ? ਕਿਵੇਂ ਮਰੂੰਗਾ ਮੈਂ? ਕੈਸੇ ਅਬ ਕੈਸੇ ਮਰੂੰ? ਉਹ ਮੈਨੂੰ ਤਾਂ ਹੋਰ ਕੁਝ ਕਰ ਗਿਆ, ਮੇਰੇ ਤੋਂ ਭਰਮ ਦਾ ਪਰਦਾ ਲਾਹ ਕੇ ਲੈ ਗਿਆ, ਕਹਿੰਦਾ ਤੂੰ ਮਰ ਗਿਆ। ਉਹ ਜਿਹੜਾ ਕਾਲ ਸੀ ਮੇਰੀ ਕਲੰਕ, ਉਹ ਲਾਹ ਕੇ ਧੋ ਗਿਆ, ਕਹਿੰਦਾ ਮਰ ਗਿਆ ਬਸ ਤੂੰ। ਮੈਂ ਕਿਹਾ ਚੰਗੀ ਗੱਲ ਹੈ, ਮਰਿਆ ਤਾਂ ਮੈਂ ਹੈ ਨਹੀਂ, ਤੂੰ ਕਹਿੰਦਾ ਮਰ ਗਿਆ। ਉਹ ਕਹਿੰਦਾ ਅਬ ਕੈਸੇ ਮਰੂੰ, ਸੰਸਾਰ ਨੂੰ ਕਹਿ ਰਿਹਾ। ਮਾਰਨ ਵਾਲੇ ਤਾਂ ਮਾਰਿਆ ਨਹੀਂ, ਉਹਨੇ ਤਾਂ ਮੈਨੂੰ ਅਮਰ ਕਰਤਾ। ਜਿਹੜਾ ਕਹਿੰਦਾ ਮਰ ਜਾ, ਮਰਨ ਕਬੂਲ ਕਰ, ਉਹ ਕਰ ਗਿਆ ਮੈਨੂੰ ਅਮਰ। ਹੁਣ ਤੁਸੀਂ ਦੱਸੋ ਮੈਂ ਕਿਵੇਂ ਮਰਾਂ? ਅਬ ਕੈਸੇ ਮਰੂੰ, ਮਰਨ ਮਨ ਮਾਨਿਆ, ਮੇਰਾ ਜਾਂ ਮਰਨ ਨੂੰ ਮਨ ਮੰਨਿਆ, ਹੁਣ ਮੈਂ ਮਰਾਂ ਕਿਵੇਂ? ਮਾਰਨ ਵਾਲਾ ਤਾਂ ਮਾਰਦਾ ਨਹੀਂ, ਹੁਣ ਮਾਰਨ ਵਾਲਾ ਮਾਰਦਾ ਨਹੀਂ। ਤੇ ਦਸਮ ਪਾਤਸ਼ਾਹ ਨੇ ਤਲਵਾਰ ਕਿਵੇਂ ਚਲਾਤੀ? ਉਹ ਮਰਨ ਮਨ ਮੰਨਿਆ ਸੀ ਜਿਹਨਾਂ ਨੇ, ਕਿਵੇਂ ਚਲਾਤੀ ਉਹ ਤਲਵਾਰ? ਤਲਵਾਰ ਚਲਾਈ ਦੀ ਹੁੰਦੀ ਹੈ ਫਿਰ, ਜਿਹਦਾ ਮਰਨ ਮਨ ਮੰਨ ਜਾਵੇ ਉਹਦੇ ਤੇ ਤਲਵਾਰ ਚੱਲਦੀ ਨਹੀਂ ਹੁੰਦੀ, ਉਹ ਤਾਂ ਅਮਰ ਹੋ ਜਾਂਦਾ। ਮੂਰਖਾਂ ਦੇ ਪੱਲੇ ਪੈ ਗਈ ਗੱਲ। ਮੂਰਖਾਂ ਦਾ ਕੀ ਹੁੰਦਾ, ਜੋ ਮਰਜ਼ੀ ਲਿਖੀ ਜਾਣੇ, ਇਹਨੂੰ ਕਿਹੜਾ ਪਤਾ ਹੈ ਆਖਰ ਦਾ ਕੀ ਗੱਲ ਹੈ। ਅਬ ਕੈਸੇ ਮਰੂ ਮਰਨ ਮਨ ਮਾਨਿਆ, ਜਵਾਬ ਕੀ ਆਇਆ ਅੱਗੇ? ਕਹਿੰਦੇ ਮਰ ਮਰ ਗਏ ਜਿਨ ਰਾਮ ਨਾ ਜਾਣਿਆ। ਉਹ ਮੂਰਖਾਂ ਮਰਦੇ ਹੁੰਦੇ ਨੇ ਜਿਨ੍ਹਾਂ ਨੇ ਰਾਮ ਜਾਣਿਆ ਨਹੀਂ, ਜਿਨ੍ਹਾਂ ਨੇ ਜਾਣ ਲਿਆ ਉਹ ਨਹੀਂ ਮਰਦਾ ਹੁੰਦਾ। ਤੇਰਾ ਭਰਮ ਦਾ ਪਰਦਾ ਚੱਕਿਆ ਤਾਂ ਮੇਰਾ ਦਰਸ਼ਨ ਕਰ ਲਿਆ, ਹੁਣ ਤੂੰ ਕਿਵੇਂ ਮਰੇਂਗਾ? ਰਾਮ ਨੇ ਭਰਮ ਦਾ ਪਰਦਾ ਜਾਂ ਚੱਕਿਆ, ਰਾਮ ਦਾ ਦਰਸ਼ਨ ਹੋ ਗਿਆ, ਹੁਣ ਤੂੰ ਨਹੀਂ ਮਰ ਸਕਦਾ, ਤੈਨੂੰ ਨਹੀਂ ਕੋਈ ਜੰਮਿਆ ਮਾਰਨ ਵਾਲਾ, ਹੁਣ ਤੂੰ ਮੌਜ ਕਰ।
ਜੰਮਣ ਮਰਨ ਜੰਮਣ ਮਰਨ ਕਾ ਭਰਮ ਗਏ।
ਹਾਂ, ਜੰਮਣ ਮਰਨ ਕਾ ਭਰਮ ਗਿਆ, ਭਰਮ ਸੀ ਜੰਮਣ ਮਰਨ ਦਾ। ਗੁਰਸਾਖੀ ਜਾਗੀ, ਆ ਗੁਰਸਾਖੀ ਜਾਗੀ ਹੈ, ਆ ਸਾਖੀ ਫਿਰ ਬਾਣੀ ਪ੍ਰਗਟ ਹੋਈ ਹੈ। ਗੁਰੂ ਦੀ ਸਿੱਖਿਆ ਫਿਰ ਜਾਗੀ ਅੰਦਰੋਂ, ਫਿਰ ਉਹਨੇ ਜੋ ਲਿਖਿਆ ਕਬੀਰ ਨੇ ਉਹ ਗੁਰਬਾਣੀ 'ਚ ਦਰਜ ਹੈ। ਪਹਿਲਾ ਬੀਜ ਰੱਦ ਕਰਤਾ। ਗੁਰਸਾਖੀ ਜਾਗੀ ਦਾ ਮਤਲਬ ਗੁਰੂ ਦੀ ਸਿੱਖਿਆ ਅੰਦਰੋਂ ਜਾਗੀ ਹੈ, ਉਹ ਸੋਈ ਹੋਈ ਬੁੱਧ ਜਾਗੀ ਹੈ। ਵਿਚਾਰੇ ਇਹ ਕੀ ਜਾਣਨ ਗੱਲਾਂ ਕੀ ਨੇ, ਇਹ ਤਾਂ ਸੁਣ ਗੱਲਾਂ ਆਕਾਸ਼ ਕੀ ਕੀਟਾਂ ਦੀ ਰੀਸ, ਕੀੜਿਆਂ ਨੇ ਰੀਸ ਕਰ ਲਈ। ਧਰਤੀ ਤੇ ਚੱਲਣ ਵਾਲੇ ਕੀੜੇ ਨੇ ਨਾ ਜਿਹੜੇ, ਉਹ ਵਿਚਾਰੇ ਆਕਾਸ਼ ਚੋਂ ਕੀ ਜਾਣਨ ਆਕਾਸ਼ ਕੀ ਹੈ।
ਹੁਕਮੀ ਹੋਵਣ ਜੀ।
ਜਿਹੜੇ ਜੀ ਨੇ, ਜੀ ਆਪਣਾ ਮਨ ਹੈ, ਮਨ ਅੱਡ ਕਰਕੇ ਦਿਖਾਓ ਤੁਸੀਂ ਆਪਣੇ ਨੂੰ। ਅੱਡ ਹੋ ਜਾਂਦਾ ਸਾਡਾ ਵੀ ਮਨ, ਕਿਤੇ ਹੀ ਚਲਿਆ ਜਾਂਦਾ। ਇਹ ਮਨ ਸਰੀਰ ਦੇ ਵਿੱਚ ਅਟੈਚ ਹੈ, ਮਨ ਕਰਕੇ ਸਰੀਰ ਜਿਉਂਦਾ, ਇਸ ਕਰਕੇ ਮਰਨਾ ਮਨੇ ਨਹੀਂ ਮਰਨਾ ਚਾਹੁੰਦਾ।
ਮਨੇ ਮਾਇਆ 'ਚ ਫਸਿਆ ਹੋਇਆ, ਉਹ ਤਾਂ ਨਹੀਂ ਕੋ ਫਸਿਆ ਮਨ ਮਾਇਆ ਮੈਂ।
ਪਤਾ ਨਹੀਂ।
ਫਿਰ ਮਨ ਅੱਡ ਹੋ ਕੇ ਮਾਇਆ 'ਚ ਫਸਿਆ। ਅੱਡ ਕਿਹਦੇ ਨਾਲ ਹੋਇਆ? ਹੁਕਮ ਨਾਲ। ਟਾਈਮ ਦਿੱਤਾ ਇੰਨਾ ਚਿਰ ਮਨ ਅੱਡ ਹੋ ਕੇ ਸਰੀਰ ਦੇ ਵਿੱਚ ਕਮਾਂਡ ਕਰ ਸਕਦਾ ਹੈ, ਕਮਾਂਡ ਆਪਣੀ ਸ਼ਕਤੀ ਨੂੰ ਮਨ ਸਰੀਰ ਆਪਣੀ ਸ਼ਕਤੀ ਨਾਲ ਵੱਖਰੀ ਕਰਕੇ ਮਾਇਆ 'ਚ ਖੇਡ ਸਕਦਾ ਹੈ, ਮਾਇਆ ਨੂੰ ਵਰਤ ਸਕਦਾ ਹੈ, ਭੱਜ ਸਕਦਾ ਹੈ, ਦੌੜ ਸਕਦਾ ਹੈ, ਸੁਣ ਸਕਦਾ ਹੈ, ਸਮਝ ਸਕਦਾ ਹੈ, ਬੋਲ ਸਕਦਾ ਹੈ। ਜਿਹੜਾ ਕੁਝ ਕਰ ਰਹੇ ਹਾਂ ਅਸੀਂ ਸੰਸਾਰ।